ਸਤਿ ਸ਼੍ਰੀ ਅਕਾਲ ਵੀਰ ਜੀ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਜੀ ਜੀ।
ਤੇ ਅੱਜ ਜਿਹੜੀ ਅਪਡੇਟ ਹੈ ਵੀਰ ਜੀ, ਉਹ regarding LMIA based work permit ਦੀ ਹੈ। LMIA ਜੇ ਤੁਹਾਡੇ ਕੋਲ ਹੁੰਦਾ ਹੈ, ਉਹਨੂੰ ਕਹਿੰਦੇ ਆ ਕਲੋਜ਼ਡ ਵਰਕ ਪਰਮਿਟ। ਸਟੂਡੈਂਟ ਜਿਹੜਾ ਪੜ੍ਹਾਈ ਕਰਨੇ ਦੇ ਬਾਅਦ ਵਰਕ ਪਰਮਿਟ ਲੈਂਦਾ, ਉਹਨੂੰ ਓਪਨ ਕਹਿੰਦੇ ਆ, ਜਿਹਦਾ ਮਤਲਬ ਉਹ ਕਿਸੇ ਦੇ ਵੀ ਨਾਲ ਕੰਮ ਕਰ ਸਕਦਾ ਹੈ। But closed work permit, that is LMIA based work permit, ਉਹਦੇ ਵਿੱਚ ਤੁਸੀਂ ਸਿਰਫ ਔਰ ਸਿਰਫ ਉਸੇ ਬੰਦੇ ਨਾਲ ਕੰਮ ਕਰ ਸਕਦੇ ਆ ਜਿਹਦਾ ਨਾਂ ਤੁਹਾਡੇ ਵਰਕ ਪਰਮਿਟ ਤੇ ਲਿਖਿਆ ਹੁੰਦਾ ਹੈ। ਤੇ ਦੂਜੀ ਗੱਲ ਹੁੰਦੀ ਹੈ, ਪਹਿਲਾਂ ਇਦਾਂ ਹੁੰਦਾ ਸੀਗਾ ਕਿ ਆਪਾਂ ਨੇ ਜੇ EMPLOYER change ਕਰਨਾ ਹੈ, ਕੋਈ ਵੀ ਰੀਜ਼ਨ ਹੈ, ਕੰਪਨੀ ਬੰਦ ਹੋ ਰਹੀ ਹੈ ਜਾਂ EMPLOYER exploit ਕਰ ਰਿਹਾ ਤੁਹਾਨੂੰ, ਜਾਂ ਤੁਸੀਂ ਉੱਥੇ ਤੁਹਾਨੂੰ ਜਿੰਨੀ ਟਾਈਮ ਕਿਹਾ ਹੋਇਆ ਸੀ, ਕਿੰਨੇ ਘੰਟੇ ਕਿਹਾ ਹੋਇਆ ਸੀ, ਉਹਨੇ ਤੁਹਾਨੂੰ ਨਹੀਂ ਮਿਲ ਰਹੇ, ਤਾਂ ਤੁਸੀਂ EMPLOYER change ਨਹੀਂ ਕਰ ਸਕਦੇ ਸੀ ਜੇ ਤੁਸੀਂ ਕਲੋਜ਼ਡ ਵਰਕ ਪਰਮਿਟ ਤੇ ਹੁੰਦੇ ਸੀ ਜਾਂ LMIA based work permit ਤੇ ਹੁੰਦੇ ਸੀ, ਕਿਉਂਕਿ ਤੁਹਾਨੂੰ ਉਹਦੇ ਲਈ ਨਇਆ ਵਰਕ ਪਰਮਿਟ ਲਗਾਉਣਾ ਪੈਂਦਾ ਸੀ ਤੇ ਵੇਟ ਕਰਨਾ ਪੈਂਦਾ ਸੀ ਜਿੰਨਾ ਚਿਰ ਤੁਹਾਡਾ ਨਇਆ ਵਰਕ ਪਰਮਿਟ ਨਹੀਂ ਆਉਂਦਾ। ਹੁਣ ਜਿਹੜੀ ਨਵੀਂ ਇਹਨਾਂ ਨੇ, ਨਵੀਂ ਤਾਂ ਨਹੀਂ ਕਹੂੰਗੀ, ਉਹ ਪਾਲਿਸੀ ਪੁਰਾਣੀ ਹੈ ਪਰ ਉਹਨੂੰ ਐਕਟੀਵੇਟ ਕਰ ਦਿੱਤਾ ਗਿਆ ਹੈ। ਹੁਣੀ 27 ਮਈ ਨੂੰ ਕੀਤਾ ਹੈ 2025 ਚ। ਉਹਦੇ ਵਿੱਚ ਹੁਣ ਇਹ ਹੋਊਗਾ ਕਿ ਜਿਹੜਾ EMPLOYEE ਹੈਗਾ, ਜੇ ਉਹ ਕੰਮ ਕਰਨਾ ਚਾਹੁੰਦਾ ਕਿਸੇ ਹੋਰ ਜਗ੍ਹਾ, ਉਹਨੂੰ ਜੌਬ ਆਫਰ ਮਿਲ ਰਹੀ ਹੈ ਜਾਂ ਉਸੇ ਕੰਪਨੀ 'ਚ ਹੀ ਕਿਸੇ ਹਾਇਰ ਪੋਸਟ ਤੇ ਕੰਮ ਕਰਨਾ ਚਾਹੁੰਦਾ ਹੈ, ਤਾਂ ਉਹਦੇ ਲਈ ਉਹਨੂੰ ਵਰਕ ਪਰਮਿਟ ਤਾਂ ਲਗਾਉਣਾ ਹੀ ਪੈਣਾ ਹੈ ਫॉर ਸ਼ੋਰ। ਪਰ ਜਦ ਤੱਕ ਉਹ ਨਇਆ ਵਰਕ ਪਰਮਿਟ ਨਹੀਂ ਆਂਦਾ, ਉਹ ਉੱਥੇ ਕੰਮ ਕਰ ਸਕਦਾ ਹੈ। ਮਤਲਬ ਉਹਦਾ ਆਬਵੀਅਸਲੀ ਬਿੱਲ ਬੱਤੀਆਂ ਤਾਂ ਉਹਦੀ ਫੇਰ ਵੀ ਆ ਹੀ ਰਹੀ ਹੈ। ਔਰ ਵਰਕ ਪਰਮਿਟ ਦੀ ਹੁਣ ਦੀ ਜਿਹੜੀ ਟਾਈਮਲਾਈਨ ਹੈ, ਉਹ 6 ਮਹੀਨੇ ਆ ਇਨਸਾਈਡ ਕੈਨੇਡਾ ਦੀ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਬੰਦਾ 6 ਮਹੀਨੇ ਵਿਹਲਾ ਬੈਠੂਗਾ ਇੱਥੇ, ਇਹਦੇ ਨਾਲੋਂ ਉਹਨਾਂ ਨੇ ਹੁਣ ਇਹ ਚੀਜ਼ ਕਰਤੀ ਆ ਕਿ ਆਪਾਂ ਹੁਣ ਕੰਮ ਕਰ ਸਕਦੇ ਹਾਂ, we can continue working and ਆਪਾਂ ਜਦ ਤੱਕ ਆਪਣਾ ਨਇਆ ਵਰਕ ਪਰਮਿਟ ਨਹੀਂ ਆਂਦਾ। ਔਰ ਉਸ ਵਰਕ ਨੂੰ ਕੰਟੀਨਿਊ ਕਰਨ ਲਈ ਉਹਨਾਂ ਨੇ ਥੋੜੀ ਜਿਹੀ ਐਲੀਜੀਬਿਲਿਟੀਜ਼ ਰੱਖੀਆਂ ਕਿ ਹਰ ਕੋਈ ਨਹੀਂ ਕਰ ਸਕਦਾ। ਜਿਹੜੇ ਲੋਕ ਕਰ ਸਕਦੇ ਆ, ਉਹ ਹੈਗੇ ਆ ਜਿਹੜੇ ਆਲਰੇਡੀ ਕੈਨੇਡਾ 'ਚ ਵਰਕ ਪਰਮਿਟ ਤੇ ਸੀਗੇ, LMIA based work permit ਤੇ, ਔਰ ਹੁਣ ਮੇਨਟੇਨਡ ਸਟੇਟਸ ਤੇ ਆ। ਮੇਨਟੇਨ ਮਤਲਬ ਉਹਨਾਂ ਦੀ ਫਾਈਲ ਲੱਗੀ ਹੋਈ ਆ ਵਰਕ ਪਰਮਿਟ ਦੀ। ਤੇ ਦੂਜਾ ਨਇਆ ਵਰਕ ਪਰਮਿਟ ਜਾਂ ਐਕਸਟੈਂਸ਼ਨ ਜੋ ਵੀ ਉਹਨਾਂ ਨੇ ਹੈ, ਉਹ ਲਗਾਇਆ ਹੋਇਆ ਹੈ। ਉਹਨਾਂ ਨੇ ਕੈਨੇਡਾ ਦੇ ਜਿਹੜਾ ਟਾਈਮ ਲਾਈਨ ਹੈ, ਉਹਨੂੰ ਫੋਲੋ ਕਰਦੇ ਹੋਏ they are authorized to work in Canada. ਮਤਲਬ ਇਦਾਂ ਨਹੀਂ ਕਿ ਵਿਜ਼ਿਟਰ ਹੈ ਬੰਦਾ, ਉਹ ਆਬਵੀਅਸਲੀ ਵਿਜ਼ਿਟਰ ਤੇ ਵਰਕ ਤੇ ਜਾਊਗਾ, ਹੁਣ ਐਪਲੀਕੇਸ਼ਨਸ ਲੱਗਦੀ ਨਹੀਂ ਹੈ ਇਨਸਾਈਡ ਕੈਨੇਡਾ ਤੇ। ਜਿਹੜੇ ਆਲਰੇਡੀ LMIA ਤੇ ਸੀਗੇ, ਉਹ ਆਪਣਾ ਵਰਕ ਪਰਮਿਟ ਐਕਸਟੈਂਡ ਕਰਾ ਸਕਦੇ ਆ। ਔਰ ਜਿਹੜਾ ਬੰਦਾ ਹੈਗਾ, ਜਿਹੜਾ ਨਿਊ EMPLOYER ਹੈਗਾ, ਉਸੀ ਜਗ੍ਹਾ ਤੁਸੀਂ ਕੰਮ ਕਰ ਰਹੇ ਆ ਜਾਂ ਫਿਰ ਕਿਸੇ ਹੋਰ ਕੰਪਨੀ 'ਚ ਕੰਮ ਕਰ ਰਹੇ ਆ, ਉਹਨੇ ਤੁਹਾਨੂੰ ਪ੍ਰੋਪਰ ਜੌਬ ਆਫਰ ਦਿੱਤੀ ਹੋਈ ਆ ਔਰ ਤੁਸੀਂ ਉੱਥੇ ਕੰਮ ਕਰ ਸਕਦੇ ਆ। ਇੱਕ IRCC portal ਹੈ ਜਿਹਦੇ ਵਿੱਚ ਤੁਹਾਡੇ EMPLOYER ਨੂੰ ਇਹ ਇਨਫੋਰਮੇਸ਼ਨ ਦੇਣੀ ਪੈਣੀ ਆ ਕਿ ਹਾਂਜੀ, ਐਪਲੀਕੇਸ਼ਨ ਲਗਾਣੀ ਪੈਣੀ ਕਿ ਹੁਣ ਮਿਸਟਰ XYZ ਮੇਰੇ ਨਾਲ ਕੰਮ ਕਰਦੇ ਸੀ ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਜਦ ਤੱਕ ਫਾਈਲ ਅਪਰੂਵ ਨਹੀਂ ਹੁੰਦੀ, ਉਹ ਮੇਰੇ ਨਾਲ ਕੰਮ ਕੰਟੀਨਿਊ ਕਰਨ। ਉਹ IRCC ਤੇ ਐਗਜ਼ੈਂਪਸ਼ਨ ਲੈਂਦੇ ਹੁੰਦੇ ਆ ਤੇ ਉਹਦੇ ਐਗਜ਼ੈਂਪਸ਼ਨ ਆਣੇ ਨੂੰ ਮੈਨੂੰ ਲੱਗਦਾ 10 ਤੇ 15 ਦਿਨ ਲੱਗਦੇ ਆ। Once you get that exemption, ਤੁਸੀਂ ਕੰਮ ਕਰਨਾ ਸ਼ੁਰੂ ਕਰ ਸਕਦੇ ਆ।
ਜੀ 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 ਕੋਈ ਹੋਰ ਅਪਡੇਟ, ਕੋਈ PNP ਜਾਂ ਉਹਦੇ ਬਾਰੇ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ, ਆਪਣੇ ਕੋਲ ਹੈਗਾ?
ਵੀਰ ਜੀ, Ontario PNP ਬਾਰੇ ਵੀ ਹੈਗੀ, but again it's a detailed updation.
ਆਪਾਂ ਕੱਲ੍ਹ ਨੂੰ ਕਰ ਲਾਂਗੇ ਜੀ ਇਹਨੂੰ, PNP ਨੂੰ ਜੀ।
ਹਾਂਜੀ, ਜ਼ਰੂਰ ਵੀਰ ਜੀ, ਜ਼ਰੂਰ।
ਸੋ ਰਣਜੀਤਾ ਜੀ, ਆਪਣਾ ਆਫਿਸ ਦਾ ਨੰਬਰ, ਲੋਕੇਸ਼ਨ ਜ਼ਰੂਰ ਸਾਂਝੀ ਕਰ ਦਿਓ।
ਹਾਂਜੀ ਵੀਰ ਜੀ, ਆਪਣਾ ਆਫਿਸ ਹੈਗਾ ਰਾਦਰਫੋਰਡ ਐਂਡ ਕੁਈਨਸ ਦੇ ਇੰਟਰਸੈਕਸ਼ਨ ਦੇ ਕੋਲ, 12 ਰਾਦਰਫੋਰਡ ਰੋਡ, ਯੂਨਿਟ ਨੰਬਰ 3, ਤੇ ਫੋਨ ਨੰਬਰ ਹੈਗਾ 647-767-6586। ਜਿਹੜਾ ਵੀ ਆਪਣਾ ਵੀਰ ਭੈਣ ਭਰਾ ਜਿਹੜੇ ਵੀ LMIAs ਤੇ ਹੈਗੇ ਇੱਥੇ ਔਰ ਵੇਟ ਕਰ ਰਹੇ ਆ ਰਾਈਟ now ਕਿ ਹਾਂ, ਸਾਡਾ ਨਇਆ ਵਰਕ ਪਰਮਿਟ ਆਊਗਾ, ਫਿਰ ਅਸੀਂ ਕੰਮ ਕਰ ਸਕਦੇ ਹਾਂ, ਉਹਨਾਂ ਲਈ ਇਹ ਬਹੁਤ ਬਹੁਤ ਚੰਗੀ ਖਬਰ ਹੈ। ਤੇ ਕਿਸੇ ਨੂੰ ਵੀ ਕੋਈ ਕਨਫਿਊਜ਼ਨ ਹੈਗਾ, ਕੋਈ EMPLOYEE ਹੈਗਾ ਜਾਂ ਕੋਈ EMPLOYER ਹੈਗਾ, ਉਹ ਸਾਡੇ ਨਾਲ ਕੰਸਲਟ ਕਰ ਸਕਦੇ ਆ। We can help them, we can guide them.
So EMPLOYEE ਵੀ ਹੋਵੇ ਚਾਹੇ EMPLOYER, ਸਾਡਾ ਪ੍ਰੋਗਰਾਮ ਸੁਣ ਰਹੇ ਨੇ ਤਾਂ IG immigration ਦੇ ਰਣਜੀਤਾ ਜੀ ਨੇ, ਕੁਈਨ ਐਂਡ ਰਦਰਫੋਰਡ ਦੇ ਇੰਟਰਸੈਕਸ਼ਨ ਦੇ ਉੱਤੇ ਇਹਨਾਂ ਦਾ ਆਫਿਸ ਹੈ ਤੇ ਤੁਸੀਂ ਜਰੂਰ ਇਹਨਾਂ ਨਾਲ ਸੰਪਰਕ ਕਰ ਲਿਓ। ਬਹੁਤ ਚੰਗੀ ਖਬਰ ਹੈਗੀ ਹੈ ਜਿਹੜੇ ਕਲੋਜ਼ਡ ਵਰਕ ਪਰਮਿਟ ਦੇ ਬਾਰੇ ਰਣਜੀਤਾ ਜੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਤੇ ਰਣਜੀਤਾ ਜੀ, ਨੰਬਰ ਦੇ ਦਿਓ ਇੱਕ ਵਾਰੀ ਫਿਰ।
ਹਾਂਜੀ ਵੀਰ ਜੀ, ਆਪਣਾ ਫੋਨ ਨੰਬਰ ਹੈਗਾ 647-767-6586।
ਬਹੁਤ ਬਹੁਤ ਧੰਨਵਾਦ।